ਇਹ ਪੰਜਾਬ ਦੀ ਧਰਤੀ ਬਹਾਦਰਾਂ ਦੀ ਧਰਤੀ ਆ। ਇਹ ਪੰਜਾਬ ਦੀ ਧਰਤੀ ਯੋਧਿਆਂ ਦੀ ਧਰਤੀ ਆ, ਸੂਰਮਿਆਂ ਦੀ ਧਰਤੀ ਆ, ਸੂਰਬੀਰਾਂ ਦੀ ਧਰਤੀ ਆ, ਸ਼ਹੀਦਾਂ ਦੀ ਧਰਤੀ ਆ, ਬ੍ਰਹਮ ਗਿਆਨੀਆਂ ਦੀ ਧਰਤੀ। ਇਸ ਧਰਤੀ ਵਿੱਚ ਇਹ ਵਸਫ ਹੈ ਕਿ ਇਸ ਧਰਤੀ ਨੇ ਇੱਥੋਂ ਦੀ ਜਿਹੜੀ ਬਖਸ਼ਿਸ਼ ਹੈ, ਉਹਨੇ ਇੰਨੀ ਕਿਰਪਾ ਯੋਧੇ ਉੱਤੇ ਕਰ ਦਿੱਤੀ ਕਿ ਜੇ ਉਹਦਾ ਮੱਥਾ ਹਿੰਦੁਸਤਾਨ ਹੀ ਨਹੀਂ, ਵਰਲਡ ਨਾਲ ਹੀ ਲੱਗ ਗਿਆ ਤੇ ਇਹ ਕੌਮ ਜਿੱਤੀ। ਇਸ ਧਰਤੀ ਦਾ ਸ਼ੁਮਾਰ ਹੈ। ਇਸ ਧਰਤੀ ਵਿੱਚ ਇੰਨੀਆਂ ਬਰਕਤਾਂ ਨੇ, ਇੱਥੇ ਸਦਾ ਸੂਰਮੇ ਪੈਦਾ ਹੁੰਦੇ ਨੇ। ਜਿਹੜੀ ਰਾਤ ਦਿਨ ਅਰਦਾਸ ਕੀਤੀ ਜਾਂਦੀ ਹੈ ਨਾ ਵੀਰੋ, ਜਿਨ੍ਹਾਂ ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਉਹ ਇਸ ਧਰਤੀ ਦੇ ਬਹੁਤੇ ਸੂਰਮੇ ਮੇਰੇ ਨਾਲੋਂ ਤੁਸੀਂ ਜ਼ਿਆਦਾ ਜਾਣਦੇ ਹੋ। ਉੱਥੇ ਚੱਪੇ ਚੱਪੇ ਉੱਤੇ ਸ਼ਹੀਦਾਂ ਦਾ ਖੂਨ ਡੁੱਲ੍ਹਾ। ਕੌਮ ਦਾ ਉਹ ਸੁਨਹਿਰੀ ਇਤਿਹਾਸ ਰਚਣ ਵਾਸਤੇ ਇੱਥੇ ਯੋਧਿਆਂ ਕੁਰਬਾਨੀਆਂ ਕੀਤੀਆਂ।